ਲਓ ਵੀ ਪੰਜਾਬੀਓ, ਕਰਨਾਟਕਾ ਦੇ ਖੇਤਾਂ 'ਚ ਖੜ੍ਹੇ ਆਂ ਔਰ ਤੁਹਾਨੂੰ ਇੱਕ ਬੜੀ ਵੱਖਰੀ ਚੀਜ਼ ਦਿਖਾਉਣ ਲੱਗੇ ਆਂ। ਵੇਖ ਕੇ ਤੁਸੀਂ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕੀ ਮੈਂ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ। ਤੁਸੀਂ ਮੇਰੇ ਪਿੱਛੇ ਕਰਨਾਟਕਾ ਦੇ ਖੇਤ ਦੇਖ ਰਹੇ ਹੋ ਔਰ ਇੱਕ ਚੀਜ਼ ਜਿਹੜੀ ਆਪਾਂ ਪੰਜਾਬੀਆਂ ਬਾਰੇ ਬਿਲਕੁਲ ਕੌੜਾ ਸੱਚ ਆਪਾਂ ਸਾਰੇ ਜਾਣਦੇ ਆਂ, ਦੇਸ਼ ਦੀ ਆਜ਼ਾਦੀ ਦੀ ਲੜਾਈ ਸੀ ਤਾਂ ਵੀ ਪੰਜਾਬੀਆਂ ਨੇ ਕੁਰਬਾਨੀਆਂ ਕਰਕੇ ਅਗਵਾਈ ਕੀਤੀ। ਖੇਤੀ ਅੰਦੋਲਨ ਚੱਲਿਆ ਦਿੱਲੀ ਤਾਂ ਵੀ ਪੰਜਾਬੀਆਂ ਨੇ ਅਗਵਾਈ ਕੀਤੀ। ਔਰ ਇੱਥੇ ਮੈਂ ਇੱਕ ਚੀਜ਼ ਵੇਖੀ ਤੇ ਮੈਨੂੰ ਇੰਜ ਮਹਿਸੂਸ ਹੋਇਆ ਵੀ ਜੇਕਰ ਇੱਥੇ ਕਰਨਾਟਕਾ ਦੇ ਖੇਤਾਂ 'ਚ ਸਾਡੇ ਪੰਜਾਬੀ ਆ ਜਾਣ, 2-3 ਮਹੀਨੇ ਹੀ ਆ ਜਾਣ, ਤਾਂ ਆਹ ਜੋ ਹਾਲ ਹੈ ਇਹਨਾਂ ਖੇਤਾਂ ਦਾ, ਉਹ ਨਹੀਂ ਰਹਿ ਜਾਣਾ। ਹੁਣ ਦੇਖੋ, ਇਹ ਮੈਦਾਨੀ ਏਰੀਆ, ਕੋਈ ਪਹਾੜੀ ਨਹੀਂ ਗਾ ਤੇ ਮਿੱਟੀ ਵੀ ਬਹੁਤ ਉਪਜਾਊ ਹੈ ਤੇ ਪਰ ਹਾਲ ਕੀ ਹੈ, ਹਰ ਖੇਤ ਆ ਜਿਹੜਾ, ਪਤਾ ਨਹੀਂ ਕੀ ਇਹਨਾਂ ਲੋਕਾਂ ਦੀ, ਵੇਖੋ, ਮਿਹਨਤ ਤਾਂ ਇਹ ਵੀ ਬਹੁਤ ਕਰਦੇ ਨੇ, ਮਿਹਨਤ ਪੱਖੋਂ ਨਹੀਂ ਕਮੀ, ਪਰ ਕੋਈ ਸੋਚ 'ਚ ਹੈ ਕੁਛ ਇਹੋ ਜਿਹਾ। ਹਰ ਇੱਕ ਖੇਤ, ਮਤਲਬ 2-2, 3-3 ਕਨਾਲਾਂ, 2-2 ਕਨਾਲਾਂ ਦਾ ਇਹਨਾਂ ਦਾ ਹੈ ਖੇਤ ਇੱਕ ਇੱਕ, ਔਰ ਹਰੇਕ ਇੱਕ ਦੂਜੇ ਨਾਲੋਂ ਉੱਚਾ ਨੀਵਾਂ ਹੈ। ਜਿਵੇਂ ਆਹ ਜਿਹਦੇ 'ਚ ਮੈਂ ਖੜ੍ਹਾ, ਇਹ ਇਹਦੇ ਨਾਲੋਂ ਫੁੱਟ 1.5 ਫੁੱਟ ਉੱਚਾ ਹੈ ਤੇ ਉਹ ਫੁੱਟ 1.5 ਫੁੱਟ ਨੀਵਾਂ ਹੈ। ਹੁਣ ਇੱਧਰ ਵੀ ਇਸੇ ਤਰ੍ਹਾਂ ਹੈ। ਹੁਣ ਮੈਂ ਤੁਹਾਨੂੰ ਇੱਧਰ ਦਿਖਾ ਦਿਆਂ, ਪਿੱਛੇ ਹੋ ਪਈ, ਇੱਧਰ ਦਿਖਾ ਦੇਣਾ। ਆਹ ਦੇਖੋ, ਆਹ ਕਨਾਲ ਕੁ ਜਗ੍ਹਾ ਜਿਹੜੀ, ਇਹ ਫੁੱਟ 2 ਫੁੱਟ ਉੱਚੀ ਹੈ, ਆਹ ਦੇਖੋ, ਤੇ ਆਹ ਫੁੱਟ 1.5 ਫੁੱਟ ਜਿਹੜੀ ਆ, ਉਹ ਉਹਦੇ ਨਾਲੋਂ ਨੀਵੀਂ ਹੈ। ਇਸੇ ਹੀ ਤਰ੍ਹਾਂ ਇੱਧਰ ਵੇਖ ਲਓ, ਇਸੇ ਹੀ ਤਰ੍ਹਾਂ ਸਾਰੇ ਹੀ ਖੇਤ ਇਹ ਉੱਚੇ ਨੀਵੇਂ ਨੇ ਔਰ ਇਹ ਪੱਧਰ ਹੋ ਸਕਦੇ ਨੇ। ਨਾ ਤਾਂ ਇਹ ਕੋਈ ਰੇਤਲੀ ਜ਼ਮੀਨ ਹੈ, ਨਾ ਇਹ ਕੋਈ ਪਹਾੜੀ ਜ਼ਮੀਨ ਹੈ, ਨਾ ਕੋਈ ਹੋਰ ਕੋਈ ਟੋਏ ਟਿੱਬੇ ਵੱਡੇ ਨੇ। ਬਸ ਖੇਤਾਂ ਦਾ ਕਨਾਲ ਕਨਾਲ, 2-2 ਕਨਾਲਾਂ ਦੇ, ਮਤਲਬ ਕਿਆਰੀਆਂ ਜਿਹੀਆਂ ਦਾ, ਮਤਲਬ ਇੱਕ ਦੂਜੇ ਨਾਲੋਂ 1.5-1.5, 2-2 ਫੁੱਟ ਦਾ ਉੱਚੇ ਨੀਵੇਂ ਦਾ ਫਰਕ ਹੈ। ਇਹੀ ਕਾਰਨ ਹੈ ਵੀ ਇਹਨਾਂ ਤੋਂ ਉਸ ਤਰ੍ਹਾਂ ਦੀ ਵਧੀਆ ਖੇਤੀ ਨਹੀਂ ਹੋ ਪਾ ਰਹੀ ਜੋ ਅਸੀਂ ਵੇਖਿਆ ਜਿਵੇਂ ਪੰਜਾਬ 'ਚ ਕੀਤੀ ਜਾਂਦੀ ਹੈ। ਦੇਖੋ, ਜ਼ਮੀਨ ਵਧੀਆ, ਹੁਣ ਆਹ ਝੋਨੇ ਦੀ ਪਨੀਰੀ ਲਾਈ ਹੋਈ ਹੈ। ਪੰਜਾਬ 'ਚ ਇਸ ਟਾਈਮ ਪੂਰੀ ਠੰਡ ਹੈ, ਧੁੰਦ ਪੈ ਰਹੀ ਹੈ, ਪਰ ਇੱਥੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਰਿਹਾ ਮੈਂ। ਆਹ ਦੇਖੋ, ਇੱਧਰ ਝੋਨਾ ਵੱਢਿਆ, ਆਹ ਝੋਨੇ ਦੇ ਬੁੱਚੜ ਨੇ, ਝੋਨਾ ਵੱਢਿਆ ਤੇ ਇੱਧਰ ਫੇਰ ਝੋਨੇ ਦੀ ਪਨੀਰੀ ਬੀਜੀ ਹੋਈ ਹੈ ਤੇ ਉਹ ਅੱਗੇ ਜਿਹੜਾ ਪਾਣੀ ਛੱਡਿਆ ਰਫੱਡ ਦੇ ਵਿੱਚ, ਲਾਉਣਾ ਫੇਰ ਝੋਨਾ ਹੀ ਹੈ। ਤਾਂ ਮੈਨੂੰ ਇਹ ਲੱਗਦਾ ਵੀ ਜਿਹੜੇ ਸਾਡੇ ਪੰਜਾਬੀ ਨੇ, ਜੇ ਕਿਤੇ ਉਹ ਆ ਜਾਣ ਇਸ ਇਲਾਕੇ 'ਚ, ਵਿਰਲੇ ਵਿਰਲੇ ਕਿਤੇ ਹੈਗੇ ਨੇ, ਤੇ ਉਹਨਾਂ ਨੇ ਸਾਰੇ ਖੇਤ ਪੱਧਰ ਕੀਤੇ ਹੋਏ ਨੇ। ਜਿੱਥੇ ਆਪਣੇ ਪੰਜਾਬੀ ਬੈਠੇ ਨਾ ਕਰਨਾਟਕਾ 'ਚ ਵੀ, ਜਾਂ ਅੱਗੇ ਪਿੱਛੇ ਅਸੀਂ ਮੱਧ ਪ੍ਰਦੇਸ਼ 'ਚ ਦੇਖ ਕੇ ਆਏ ਹਾਂ 2 ਦਿਨ ਪਹਿਲਾਂ, ਜਾਂ ਕੇਰਲ ਅੱਗੇ ਅਸੀਂ ਜਾ ਰਹੇ ਹਾਂ, ਜਿੱਥੇ ਵੀ ਕਿਤੇ ਆਪਣੇ ਪੰਜਾਬੀ ਬੈਠੇ ਨੇ, ਉਹਨਾਂ ਨੇ ਪੂਰਾ ਖੇਤ ਪੱਧਰ ਕਰ ਰੱਖੇ ਨੇ ਤੇ ਐਂ ਡੱਬੀ ਵਰਗੇ ਜਿਵੇਂ ਪੰਜਾਬ 'ਚ ਉਵੇਂ ਬਣਾਏ ਨੇ। ਤੇ ਜਿੱਥੇ ਇਹ ਪੰਜਾਬੀ ਨਹੀਂ, ਇੱਥੋਂ ਦੇ ਲੋਕ ਨੇ, ਮਿਹਨਤ ਤੇ ਬਹੁਤ ਕਰਦੇ ਹੋਣਗੇ, ਕੋਈ ਸ਼ੱਕ ਨਹੀਂ, ਪਰ ਫਿਰ ਵੀ ਖੇਤ ਇਹਨਾਂ ਤੋਂ ਪੱਧਰੇ ਨਹੀਂ ਹੋਏ, ਖੇਤ ਉੱਚੇ ਨੀਵੇਂ ਨੇ। ਔਰ ਇੱਕ ਹੋਰ ਗੱਲ, ਅਜੇ ਤੱਕ ਵੀ ਨਾ ਇਹ ਅਸੀਂ ਦੇਖਿਆ ਜਿਹੜੇ 50-60 ਸਾਲ ਪਹਿਲਾਂ ਸਾਡੇ ਦਾਦਿਆਂ ਕੋਲੇ ਜਿਹੜੇ ਵੱਡੇ ਟਾਇਰਾਂ ਵਾਲੇ ਗੱਡੇ ਹੁੰਦੇ ਸੀ, ਜਿਹੜੇ ਹੁਣ ਵੇਖਣ ਨੂੰ ਵੀ ਪੰਜਾਬ 'ਚ ਨਹੀਂ ਹੋ ਸਕਦੇ, ਅਜੇ ਵੀ ਸਾਰੇ ਕਿਸਾਨਾਂ ਕੋਲੇ ਇੱਥੇ ਉਹ ਨੇ। ਔਰ ਇਹ ਜਿਹੜੀ ਵਹਾਈ ਕਰਦੇ ਆ ਖੇਤਾਂ ਦੀ, ਹਲ ਵਾਹੁੰਦੇ ਆ, ਉਹ ਵੀ ਟਰੈਕਟਰ ਇੱਥੇ ਕੋਈ ਵਿਰਲਾ ਹੀ ਹੈ, ਜ਼ਿਆਦਾਤਰ ਬਲਦਾਂ ਨਾਲ ਹੀ ਅਜੇ ਵੀ ਕੰਮ ਖਿੱਚੀ ਫਿਰਦੇ ਨੇ। ਪਤਾ ਨਹੀਂ ਇਹ ਕਿੱਥੇ ਗੜਬੜ ਹੈ, ਇਹਨਾਂ ਲੋਕਾਂ ਦੀ ਸੋਚ 'ਚ ਕਿ ਕੀ ਸਮੱਸਿਆ, ਇਹ ਤੁਸੀਂ ਦੱਸਿਓ। ਪਰ ਮੈਨੂੰ ਦਾਅਵੇ ਨਾਲ ਲੱਗਦਾ ਕਿ ਜੇ ਇੱਥੇ ਸਾਡੇ ਪੰਜਾਬੀ ਆ ਜਾਣ ਕਰਨਾਟਕਾ 'ਚ, ਤੇ ਜਿਵੇਂ ਆ ਕਨਾਲ ਕਨਾਲ, ਦੋ ਦੋ ਕਨਾਲਾਂ ਦੇ ਉੱਚੇ ਨੀਵੇਂ ਖੇਤ ਨੇ, ਇਹ ਬਿਲਕੁਲ ਪੱਧਰੇ ਕਰ ਦੇਣਗੇ 2-3 ਮਹੀਨਿਆਂ 'ਚ ਹੀ।